ਉਹ ਘਬਰਾਹਟ 'ਚ ਇੰਨੀਆਂ ਗੱਲਾਂ ਕਰ ਰਹੇ ਨੇ। ਨਾ ਉਹਨਾਂ ਨੇ ਜਿਨ੍ਹਾਂ ਨੂੰ ਕੱਢਿਆ ਸੀ, ਮੈਨੂੰ ਮਜਬੂਰਨ ਉਹਨਾਂ ਵਾਪਸ ਲੈਣਾ ਪਿਆ ਕਿਉਂਕਿ ਅਨਕਨਸਟੀਟਿਊਸ਼ਨਲ ਹੈ ਸਾਰਾ। ਉਹਨਾਂ ਨੇ ਨਾ ਕਿਸੇ ਨੂੰ ਨੋਟਿਸ ਦਿੱਤਾ। ਕੀ ਕਨਸਟੀਟਿਊਸ਼ਨ ਕਹਿੰਦਾ ਕਿ ਪਹਿਲਾਂ ਉਹਨੂੰ ਨੋਟਿਸ ਦਿਓ, ਉਹਦਾ ਜਵਾਬ ਆਵੇ, ਉਸ ਤੋਂ ਬਾਅਦ ਉਹ ਵਰਕਿੰਗ ਕਮੇਟੀ ਨੂੰ ਲਿਖੇ ਕਿ ਹਾਂ ਅਸੀਂ ਆਹ ਫੈਸਲਾ ਕੀਤਾ ਕਮੇਟੀ ਨੇ। ਉਹ ਫਿਰ ਪ੍ਰਧਾਨ ਨੂੰ ਕਹਿੰਦੀ ਹੈ ਕਿ ਆਹ ਫੈਸਲਾ ਹੈ ਤੇ ਇਹਦਾ ਦੱਸੋ ਕੀ ਕਰਦਾ। ਫਿਰ ਪ੍ਰਧਾਨ ਨੇ ਫੈਸਲਾ ਕਰਨਾ। ਉਹਨਾਂ ਨੇ ਆਪਣੇ ਆਪ ਹੀ ਕੱਢ ਕੇ ਪਰੇ ਮਾਰੇ ਔਰ ਉਹ 'ਚੋਂ ਚੁਣ ਚੁਣ ਕੇ ਕੱਢੇ। ਇਹਦਾ ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਦਾ ਇਹੀ ਸੀ ਨਾ ਵੀ ਸੁਧਾਰ ਚਾਹੁੰਦੇ ਆ। ਉਹਦੇ 'ਚ ਘਬਰਾਹਟ ਇਸ ਕਰਕੇ ਹੈ ਵੀ ਜਿਹੜਾ ਕਲੇਰ ਹੈ ਉਹਨੇ ਸਾਰਾ ਕੁਝ ਕੀਤਾ ਸਾਰਾ ਕੁਝ ਨੰਗਾ ਕਰਤਾ, ਕਿੱਥੇ ਕਿੱਥੇ ਮਿਲਿਆ ਇਹ, ਕਿਹਨੂੰ ਕਿਹਨੂੰ ਮਿਲਿਆ।
ਜੀ,
ਜਦੋਂ ਉਹਦੇ ਕੋਲ ਕੋਈ ਜਵਾਬ ਨਹੀਂ, ਉਸ ਤੋਂ ਬਾਅਦ ਉਹ ਘਬਰਾਹਟ 'ਚ ਇੰਨੀਆਂ ਜਿਹੀਆਂ ਗੱਲਾਂ ਕਰ ਰਹੇ। ਇਹ ਅਸੀਂ ਨਹੀਂ ਕਰਾਵਾਂਗੇ, ਇਹ ਡਿਊ ਹੈ ਬਹੁਤ ਬਹੁਤ ਦੇਰ ਦੀ।
ਜੀ।
ਅਸੀਂ ਇਲੈਕਸ਼ਨ ਕੋਈ ਨਵੀਂ ਨਹੀਂ ਕਰਾ ਰਹੇ, ਅਸੀਂ ਡਿਊ ਇਲੈਕਸ਼ਨ ਹੈ ਉਹ ਕਰਾ ਰਹੇ ਹਾਂ, ਡੈਲੀਗੇਟ ਇਜਲਾਸ ਬੁਲਾ ਕੇ।
ਉਹ ਕਹਿੰਦੇ ਕਿ ਡੈਲੀਗੇਟਸ ਦੀ ਸੰਖਿਆ ਪ੍ਰਾਪਤ ਨਹੀਂ ਹੈ ਤੁਹਾਡੇ ਕੋਲ।
ਉਹ ਤਾਂ 30 ਮੈਂਬਰ ਤਾਂ ਜੇ 30 ਮੈਂਬਰ ਅਸੀਂ ਲਿਆ ਕੇ ਪਹਿਲਾਂ ਉਹ ਲਿਖ ਕੇ ਦੇਣਗੇ ਤਾਂ ਹੀ ਹੋਊਗੀ ਇਲੈਕਸ਼ਨ। ਜੇ ਉਹ ਸਾਡੇ ਕੋਲ ਮੈਂਬਰ ਹੀ ਨਹੀਂ, ਫਿਰ ਉਹ ਕਿਉਂ ਡਰਦੇ ਨੇ? ਘਬਰਾਹਟ 'ਚ ਆ ਕੇ ਉਹ ਕਰ ਰਹੇ ਨੇ ਸਿੱਖ ਜਾਗ ਪਿਆ। ਨਾ ਤਾਂ ਸਾਨੂੰ ਇਹ ਪਤਾ ਵੀ ਨਾਗਪੁਰ ਹੈ ਕਿੱਥੇ, ਨਾ ਅੱਜ ਤੱਕ ਅਸੀਂ ਨਾਗਪੁਰ ਗਿਆ, ਨਾ ਕਦੇ ਨਾਗਪੁਰ ਵਾਲੇ ਦਾ ਬੰਦਾ ਕੋਈ ਮਿਲਿਆ ਸਾਨੂੰ। ਅਗਰ ਕੋਈ ਸਾਬਤ ਕਰ ਦੇ ਕਿ ਮੇਰਾ ਜਿੱਦਣ ਦਾ ਮੈਂ ਨਾਤਾ ਤੋੜਿਆ ਬੀਜੇਪੀ ਨਾਲੋਂ, ਈਵਨ ਬੀਜੇਪੀ ਦੇ ਵੀ ਕਿਸੇ ਲੀਡਰ ਨਾਲ ਮੇਰੀ ਗੱਲ ਹੋਈ ਹੋਵੇ, ਟੈਲੀਫੋਨ ਹੋਇਆ ਹੋਵੇ, ਜੋ ਮਰਜ਼ੀ ਕਰ ਲੈਣ। ਔਰ ਮੈਂ ਸਮਝਦਾ ਹੋਰ ਵੀ ਕਿਸੇ ਦੀ ਸ਼ਾਇਦ ਹੀ ਨਾ ਹੋਈ ਹੋਵੇ। ਮੈਂ ਕਿਹਾ ਵੀ ਹੋਰ ਨਹੀਂ, ਜਦੋਂ ਅਨਕਨਸਟੀਟਿਊਸ਼ਨਲ ਚੱਲਦੇ ਆ ਤੇ ਅਸੀਂ ਉਹਦੇ ਹਿਸਾਬ ਨਾਲ ਮੈਂ ਫੈਸਲਾ ਲੈ ਲਿਆ। ਮੈਂ ਨਹੀਂ ਕਹਿੰਦਾ ਮੈਨੂੰ ਕੋਈ ਅਧਿਕਾਰ ਸੀ ਇਹਦੇ 'ਚ, ਅਧਿਕਾਰ ਉਹਨਾਂ ਨੂੰ ਹੀ ਨਹੀਂ ਸੀ ਜਿਨ੍ਹਾਂ ਨੇ ਉਹ ਕੱਢੇ ਨੇ, ਉਹਨਾਂ ਨੂੰ ਕਿਹੜਾ ਅਧਿਕਾਰ ਸੀ? ਅਨੁਸ਼ਾਸਨ ਕਮੇਟੀ ਆਪ ਨਹੀਂ ਸਿੱਧੇ ਕੱਢ ਸਕਦੀ, ਉਹ ਵਰਕਿੰਗ ਕਮੇਟੀ ਕੋਲ ਭੇਜਦੇ ਆ, ਪਹਿਲਾਂ ਨੋਟਿਸ ਦਿੰਦੀ ਹੈ, ਨੋਟਿਸ ਦੇ ਕੇ ਜਵਾਬ ਮੰਗਦੀ ਹੈ ਉਹਨਾਂ ਤੋਂ, ਫਿਰ ਜਾ ਕੇ ਕੱਢਦੇ ਆ।